ਖੋਲ੍ਹ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਿਆਨ ਕੀਤਾ। ਜਪ ਕਿਸ ਦਾ ਕਰਨਾ ਹੈ? ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹਦਾ ਜਪ ਕਰਨਾ ਹੈ, ਸੱਚ ਦਾ ਜਪ ਕਰਨਾ ਹੈ। ਪਰ ਕਦੋਂ ਕਰਨਾ ਹੈ? ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਉਸ ਵਕਤ ਕਰਨਾ ਹੈ। ਏਕ ਨਾਮ ਜਗਦੀਸ਼, ਇਹ ਤਰਾਪਤ ਪੌੜੀਆਂ ਚੜੀਏ ਹੋਏ ਇਕੀਸ। ਸੱਚ ਤੱਕ ਪਹੁੰਚਣ ਦੀਆਂ ਇਹ ਪੌੜੀਆਂ ਨੇ, ਸੱਚਖੰਡ ਤੱਕ ਪਹੁੰਚਣ ਦੀਆਂ, ਸੱਚ ਤੱਕ ਪਹੁੰਚਣ ਦੀਆਂ ਇਹ ਪੌੜੀਆਂ ਨੇ ਕਿ ਜ਼ਬਾਨ ਵਾਹਿਗੁਰੂ ਵਾਹਿਗੁਰੂ ਉਚਾਰਨ ਕਰੇ, ਬਸ ਪੌੜੀ ਹੈ, ਇਹ ਚੜ੍ਹ ਰਹੀ ਹੈ ਸੁਰਤ। ਤੇ ਤੁਸੀਂ ਆਖੋਗੇ ਤੇ ਸਾਰੇ ਹੀ ਕਰਦੇ ਨੇ, ਗੱਲ ਤੇ ਕੁਝ ਬਣਦੀ ਨਹੀਂ ਪਈ। ਤੇ ਮੈਂ ਫਿਰ ਅਰਜ਼ ਕਰਾਂ, ਜਦ ਰਸਨਾ ਵਾਹਿਗੁਰੂ ਵਾਹਿਗੁਰੂ ਆਖੇ ਤੇ ਕੰਨ ਸੁਣਨ, ਬਸ ਇਹੀ ਤਰੀਕਾ ਹੈ। ਕਿਸੇ ਤਸਵੀਰ ਵਿੱਚ ਧਿਆਨ ਜੋੜਨ ਦੀ ਬਿਲਕੁਲ ਲੋੜ ਨਹੀਂ। ਸਦੀਆਂ ਤੋਂ ਹਿੰਦੁਸਤਾਨ ਦਾ ਜਿਹੜਾ ਤੌਰ ਤਰੀਕਾ ਚੱਲਿਆ ਆ ਰਿਹਾ ਸੀ, ਇਹਦੇ ਨਾਲ ਗੁਰੂ ਨਾਨਕ ਨਹੀਂ ਸਹਿਮਤ ਹੋਏ। ਵਾਟ ਲੰਬੀ ਹੋ ਜਾਂਦੀ। ਕੰਨ ਸੁਣਨ, ਵਾਹਿਗੁਰੂ ਵਾਹਿਗੁਰੂ ਇੰਜ ਰਸਨਾ ਉਚਾਰਨ ਕਰੇ ਤੇ ਕੰਨ ਸੁਣਨ। ਤੇ ਹੁਣ ਤੁਸੀਂ ਅੰਮ੍ਰਿਤ ਵੇਲੇ ਘਰ ਬੈਠ ਕੇ ਕਰਕੇ ਵੇਖਣਾ, ਜ਼ਬਾਨ ਬੋਲੇ ਤੇ ਕੰਨ ਸੁਣਨ, 1 ਮਿੰਟ ਵੀ ਨਹੀਂ ਕਰ ਸਕੋਗੇ। 1 ਮਿੰਟ, 1 ਮਿੰਟ ਵੀ। ਇਹਨੂੰ ਮੈਂ ਅਕਸਰ ਅਰਜ਼ ਕਰਦਾ ਹੁੰਦਾ, 1 ਮਿੰਟ ਵੀ ਨਹੀਂ। ਤੇ ਉਸ ਵਕਤ ਪੜ੍ਹਨਾ ਤੁਸੀਂ ਕਿੰਨਾ ਕਰ ਸਕਦੇ ਹੋ? ਰਸਨਾ ਬੋਲਦੀ ਰਹੇਗੀ, ਕੰਨ ਸੁਣਨਗੇ ਨਹੀਂ। ਤੇ ਜਦ ਕੰਨਾਂ ਨੇ ਸੁਣਿਆ ਹੀ ਨਹੀਂ ਤੇ ਵਾਹਿਗੁਰੂ ਤੇ ਸ਼ਬਦ ਅੰਦਰ ਗਿਆ ਹੀ ਨਹੀਂ। ਤੇ ਜਦ ਸ਼ਬਦ ਅੰਦਰ ਗਿਆ ਹੀ ਨਹੀਂ ਤੇ ਰੂਹਾਨੀ ਬਲ ਕਿਸ ਤਰ੍ਹਾਂ ਬਣੇਗਾ? ਭੋਜਨ ਦੀ ਬੁਰਕੀ ਅੰਦਰ ਹੀ ਨਹੀਂ ਗਈ, ਰਸ ਕਿੱਥੋਂ ਬਣੇਗਾ? ਖੂਨ ਕਿੱਥੋਂ ਬਣੇਗਾ? ਸ਼ਬਦ ਅੰਦਰ ਹੀ ਨਹੀਂ ਗਿਆ, ਅਨਾਹਦ ਨਾਦ ਕਿੱਥੋਂ ਬਣੇ? ਆਨੰਦ ਕਿੱਥੋਂ ਬਣੇ? ਰਸ ਕਿੱਥੋਂ ਬਣੇ? ਤੋ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਜਾਏਗਾ, ਮੂੰਹ ਦੇ ਰਾਹੀਂ ਸ਼ਬਦ ਅੰਦਰ ਨਹੀਂ ਜਾਂਦਾ, ਕੋਈ ਰਸਤਾ ਹੀ ਨਹੀਂ ਹੈ। ਅੱਖਾਂ ਦੇ ਰਾਹੀਂ ਸ਼ਬਦ ਅੰਦਰ ਨਹੀਂ ਜਾਂਦਾ, ਕੋਈ ਰਸਤਾ ਹੀ ਨਹੀਂ ਹੈ। ਮੈਨੂੰ ਗੱਲ ਭੁੱਲਦੀ ਨਹੀਂ, ਜਦ ਇੱਕ ਸੱਜਣ ਨੇ ਇਸ ਢੰਗ ਦਾ ਦਾਅਵਾ ਕੀਤਾ, ਕੁਝ ਮਤ ਮਤਾਂਤਰ ਭਾਰਤ ਵਿੱਚ ਐਸੇ ਚੱਲੇ ਨੇ, ਕੰਨ ਦੇ ਵਿੱਚ ਮੰਤਰ ਫੂਕਦੇ ਨੇ ਗੁਪਤ ਰੂਪ ਵਿੱਚ। ਔਰ ਮੈਨੂੰ ਆਖਣ ਲੱਗਾ, Maskeen Ji, ਸਾਡੇ ਜਿਹੜੇ ਗੁਰੂ ਨੇ ਨਾ, ਉਹ ਤੇ ਕੰਨ ਦੇ ਵਿੱਚ ਮੰਤਰ ਦਿੰਦੇ ਨੇ। ਤੇ ਮੈਂ ਕਿਹਾ, ਜਗਤ ਦੇ ਵਿੱਚ ਕੋਈ ਐਸਾ ਵੀ ਗੁਰੂ ਤੂੰ ਵੇਖਿਆ ਜੋ ਨੱਕ ਦੇ ਵਿੱਚ ਮੰਤਰ ਦਿੰਦਾ ਹੋਵੇ, ਅੱਖਾਂ 'ਚ ਮੰਤਰ ਦਿੰਦਾ ਹੋਵੇ, ਮੂੰਹ ਦੇ ਵਿੱਚ ਮੰਤਰ ਦਿੰਦਾ ਹੋਵੇ? ਮੰਤਰ ਤੇ ਕੰਨ 'ਚ ਹੀ ਜਾਏਗਾ, ਔਰ ਕਿੱਥੇ ਜਾਏਗਾ? ਸ਼ਬਦ ਤੇ ਕੰਨਾਂ ਦੇ ਰਾਹੀਂ ਅੰਦਰ ਜਾਏਗਾ, ਹੋਰ ਕੋਈ ਤਰੀਕਾ ਹੀ ਨਹੀਂ ਹੈ, ਹੋਰ ਕੋਈ ਢੰਗ ਹੀ ਨਹੀਂ। ਵਾਹਿਗੁਰੂ ਵਾਹਿਗੁਰੂ ਰਸਨਾ ਬੋਲੇ ਤੇ ਕੰਨ ਸੁਣਨ। ਅਗਰ ਕੰਨ ਨਹੀਂ ਸੁਣ ਰਹੇ ਤਾਂ ਫਿਰ ਮੈਂ ਇਤਨੀ ਅਰਜ਼ ਕਰ ਦਿਆਂ, ਉਹ ਵਾਹਿਗੁਰੂ ਵਾਹਿਗੁਰੂ ਬਾਹਰ ਬੋਲਿਆ ਕਿ ਕੁਝ ਬਾਹਰ ਦੀ ਫਿਜ਼ਾ ਤੇ ਠੀਕ ਹੋ ਜਾਏਗੀ, ਇਹਦੇ ਅੰਦਰ ਦੀ ਨਹੀਂ ਠੀਕ ਹੋਏਗੀ, ਇਹਦੇ ਅੰਦਰ ਦੀ ਗੱਲ ਨਹੀਂ ਬਣੇਗੀ। ਇਹ ਉਸ ਨੂੰ ਸੁਣੇ ਤੇ ਅਗਰ 5 ਮਿੰਟ ਵੀ ਚੌਕੜਾ ਮਾਰ ਕੇ ਇਸ ਤਰ੍ਹਾਂ ਰੋਜ਼ ਕਰ ਸਕੇ, 5 ਮਿੰਟ, ਜ਼ਿੰਦਗੀ ਬਦਲਣੀ ਸ਼ੁਰੂ ਹੋਵੇਗੀ। ਭਜਨ ਜਪ ਇਹ ਕੰਨਾਂ ਦੇ ਰਾਹੀਂ ਅੰਦਰ ਜਾਂਦਾ, ਸ਼ਬਦ ਇਹ ਕੰਨਾਂ ਦਾ ਵਿਸ਼ਾ ਹੈ, ਇਹ ਮੂੰਹ ਦਾ, ਅੱਖਾਂ ਦਾ, ਨੱਕ ਦਾ ਵਿਸ਼ਾ ਹੀ ਨਹੀਂ ਹੈ। ਇੰਨੇ ਮੈਂ ਅਰਜ਼ ਕਰ ਰਿਹਾ।
ਤੋ ਜਦ ਸ਼ਬਦ ਗੁਰੂ ਹੈ ਤੋ ਸ਼ਬਦ ਤੇ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ, ਤੇ ਜਦ ਸ਼ਬਦ ਕੰਨਾਂ ਰਾਹੀਂ ਅੰਦਰ ਪ੍ਰਵੇਸ਼ ਕਰ ਗਿਆ ਤਾਂ ਗੁਰੂ ਅੰਦਰ ਚਲਾ ਗਿਆ, ਗੁਰੂ ਅੰਦਰ ਪ੍ਰਵੇਸ਼ ਕਰ ਗਿਆ। ਤੇ ਜਦ ਗੁਰੂ ਅੰਦਰ ਪ੍ਰਵੇਸ਼ ਕਰ ਗਿਆ ਤਾਂ ਪਰਮਾਤਮਾ ਵੀ ਕਰ ਗਿਆ। ਤੇ ਜਦ ਪਰਮਾਤਮਾ ਅੰਦਰ ਪ੍ਰਵੇਸ਼ ਕਰੇਗਾ ਤਾਂ ਆਨੰਦ ਬਣੇਗਾ। ਇੰਨੀ ਮੈਂ ਅਰਜ਼ ਕਰ ਦਿਆਂ, ਫਿਰ ਤੇ ਆਨੰਦ ਹੈ। ਤੋ ਪਹਿਲੀ ਬਾਣੀ ਜਪ ਹੈ, ਤੇ ਜਪ ਦੇ ਵਿੱਚ ਸਤਿਗੁਰੂ ਨੇ ਤਿੰਨ ਗੱਲਾਂ ਦੱਸੀਆਂ ਨੇ। ਜਪ ਕਿਸ ਦਾ ਕਰਨਾ ਹੈ, ਜਪ ਕਦੋਂ ਕਰਨਾ ਹੈ, ਜਪ ਕਿਵੇਂ ਕਰਨਾ ਹੈ। ਫਿਰ ਜੋ ਜਪ ਕਰ ਲੈਂਦੇ ਨੇ ਉਹਨਾਂ ਦੀ ਅਵਸਥਾ ਹੈ ਸਤਿਗੁਰੂ ਨੇ ਦੱਸੀ ਅੱਗੇ ਚੱਲ ਕੇ ਜਪਜੀ ਸਾਹਿਬ ਦੇ ਵਿੱਚ। ਮੂਲ ਗੱਲਾਂ ਇਹ ਤਿੰਨ ਨੇ। ਜਪ ਕਿਸ ਦਾ ਕਰਨਾ ਹੈ? ਸੱਚ ਦਾ। ਜਪ ਕਦੋਂ ਕਰਨਾ ਹੈ? ਅੰਮ੍ਰਿਤ ਵੇਲੇ। ਜਪ ਕਿਵੇਂ ਕਰਨਾ ਹੈ? ਰਸਨਾ ਨਾਲ, ਜ਼ਬਾਨ ਨਾਲ ਜਪ ਕਰਨਾ ਹੈ। ਹੁਣ ਇਸ ਤਰ੍ਹਾਂ ਦਾ 5-10 ਮਿੰਟ ਬੈਠ ਕੇ ਧਿਆਨ ਜੋੜਨਾ ਹੀ ਪਏਗਾ ਘਰ ਦੇ ਚ, ਵਰਨਾ ਨਹੀਂ ਗੱਲ ਬਣੇਗੀ। ਤੁਹਾਡੇ ਘਰ ਦੇ ਚ ਰਸੋਈ ਹੈ ਨਾ, ਹਰ ਇੱਕ ਦੇ ਘਰ ਦੇ ਚ ਭੋਜਨ ਬਣਾਉਣ ਦੀ ਥਾਂ ਹੈ, ਬੜੀ ਸੰਵਾਰ ਕੇ ਸ਼ਿੰਗਾਰ ਕੇ ਰੱਖੀ ਹੋਈ ਹੈ। ਹਰ ਘਰ ਦੇ ਚ 2-4 ਫੁੱਟ ਜਗ੍ਹਾ ਐਸੀ ਚਾਹੀਦੀ ਜਿੱਥੇ ਬੈਠ ਕੇ ਭਜਨ ਕਰ ਸਕੀਏ। ਉਹ ਸਰੀਰ ਦੀ ਖੁਰਾਕ ਹੈ, ਜ਼ਮੀਰ ਦੀ ਖੁਰਾਕ ਹੈ। ਇੰਨੀ ਮੈਂ ਅਰਜ਼ ਕਰਾਂ। ਤੇ ਜੇ ਸਰੀਰ ਦੇ ਵਿੱਚ ਕੁਝ ਪੈ ਸਕੇ, ਤੁਸੀਂ ਰਸੋਈ ਬਣਾ ਰੱਖੀ ਤਾਂ ਜ਼ਮੀਰ ਦੇ ਵਿੱਚ ਵੀ ਕੁਝ ਪੈ ਸਕੇ, ਕੁਝ ਕਰੋ। ਹਰ ਘਰ ਦੇ ਵਿੱਚ ਚਾਹੀਦੀ ਹੈ। ਤੇ ਜਦ ਹਰ ਘਰ ਦੇ ਵਿੱਚ 2-4 ਫੁੱਟ ਜਗ੍ਹਾ ਐਸੀ ਹੋਵੇ ਜਿੱਥੇ ਬੈਠ ਕੇ ਬੰਦਾ ਭਜਨ ਕਰੇ, ਵਾਹਿਗੁਰੂ ਵਾਹਿਗੁਰੂ ਜਪੇ, ਘਰ ਮੰਦਰ ਬਣ ਜਾਂਦਾ ਹੈ, ਘਰ ਧਰਮਸਾਲ ਬਣ ਜਾਂਦਾ ਹੈ। ਇਸੇ ਨੂੰ ਭਾਈ ਗੁਰਦਾਸ ਜੀ ਨੇ ਕਹਿ ਦਿੱਤਾ ਸੀ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋ। ਤੇ ਜਿੱਥੇ ਕੀਰਤਨ ਨਹੀਂ, ਜਿੱਥੇ ਜਪ ਨਹੀਂ, ਜਿੱਥੇ ਵਾਹਿਗੁਰੂ ਵਾਹਿਗੁਰੂ ਦੀ ਧੁਨ ਨਹੀਂ, ਭਗਤ ਕਬੀਰ ਕਹਿੰਦੇ ਨੇ ਉਹ ਘਰ ਧਰਮਸਾਲ ਤੇ ਇੱਕ ਪਾਸੇ ਘਰ ਘਰ ਵੀ ਨਹੀਂ ਹੈ, ਉਹ ਘਰ ਘਰ ਵੀ ਨਹੀਂ ਹੈ। ਤਾਂ ਫਿਰ ਕੀ ਹੈ? ਚਲੋ ਧਰਮਸਾਲ ਤੇ ਨਹੀਂ ਉਹ ਘਰ, ਮੰਦਰ ਤੇ ਨਹੀਂ ਹੋ, ਤੇ ਘਰ ਵੀ ਨਹੀਂ, ਤਾਂ ਫਿਰ ਕੀ ਹੈ? ਭਗਤ ਕਬੀਰ ਕਹਿੰਦੇ ਨੇ ਸ਼ਮਸ਼ਾਨ ਘਾਟ ਹੈ। ਕਬੀਰ ਜੈ ਘਰ ਸਾਧ ਨ ਸੇਵੀਏ, ਹਰ ਕੀ ਸੇਵਾ ਨਾਏ, ਤੇ ਘਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਹਿ। ਉੱਥੇ ਮਰਗਟ ਘਾਟ ਹੈ, ਉੱਥੇ ਤ੍ਰਿਸ਼ਨਾ ਦੀ ਅੱਗ ਦੇ ਸਾਰੇ ਜਲਣਗੇ, ਜ਼ਿੰਦਾ ਜਲਣਗੇ। ਉੱਥੇ ਸ਼ਮਸ਼ਾਨ ਘਾਟ ਹੈ, ਉੱਥੇ ਭੂਤ ਵਸਦੇ ਨੇ, ਬੰਦੇ ਥੋੜੀ ਵਸਦੇ ਨੇ। ਕਿਉਂਕਿ ਘਰ ਦੇ ਵਿੱਚ ਬੰਦੇ ਵਸਦੇ ਨੇ, ਸ਼ਮਸ਼ਾਨ ਘਾਟ ਵਿੱਚ ਤੇ ਭੂਤ ਵਸਦੇ ਨੇ। ਇਤਨੀ ਚੋਟ ਭਗਤ ਕਬੀਰ ਨੇ ਕਰ ਦਿੱਤੀ। ਜਪ ਇਹ ਗੁਰੂ ਘਰ ਦੇ ਵਿੱਚ ਬਸ ਇੱਥੋਂ ਬੰਦਗੀ ਦੀ ਆਰੰਭਤਾ। ਤੇ ਜਪਣਾ ਕਿਵੇਂ ਹੈ? ਰਸਨਾ ਨਾਲ। ਜਪਣਾ ਕਦੋਂ ਹੈ? ਅੰਮ੍ਰਿਤ ਵੇਲੇ। ਔਰ ਕਿਸ ਨੂੰ ਜਪਣਾ ਹੈ? ਸੱਚ ਨੂੰ, ਔਰ ਕਿਸੇ ਨੂੰ ਨਹੀਂ। ਜਪ ਸੱਚ ਦਾ, ਜਪ ਅੰਮ੍ਰਿਤ ਵੇਲੇ, ਜਪ ਰਸਨਾ ਨਾਲ। ਇਹ ਤਿੰਨ ਗੱਲਾਂ ਜਪਜੀ ਸਾਹਿਬ ਦੇ ਚ।
ਤੇ ਜਦ ਕੋਈ ਸੱਚ ਦਾ ਜਾਪ ਰਸਨਾ ਨਾਲ ਕਰੇ, ਅੰਮ੍ਰਿਤ ਵੇਲੇ ਕਰੇ, ਤੋ ਇਹ ਜਪ ਹੀ ਜਾਪ ਬਣ ਜਾਂਦਾ ਹੈ। ਦੂਜੀ ਬਾਣੀ ਸਾਨੂੰ ਸਤਿਗੁਰ ਨੇ ਜਾਪ ਦਿੱਤੀ ਹੈ। ਜਪ ਤੇ ਜਾਪ ਦੇ ਅੱਖਰੀ ਤਾਂ ਕੋਈ ਭੇਦ ਨਹੀਂ ਨੇ, ਪਰ ਚੂੰਕਿ ਇਹ ਦੂਸਰੀ ਬਾਣੀ ਜਿਹੜੀ ਸਾਨੂੰ ਨਿਤਨੇਮ ਦੀ ਮਿਲੀ ਹੈ ਔਰ ਸਤਿਗੁਰ ਨੇ ਦੂਰ ਦ੍ਰਿਸ਼ਟੀ ਦੇ ਨਾਲ ਸਾਨੂੰ ਜੋ ਇਹ ਨਿਤਨੇਮ ਦਿੱਤਾ ਹੈ, ਇਹਦੀ ਵਜ਼ਾਹਤ ਕਰਨੀ ਪਏਗੀ। ਇਸ ਵਾਸਤੇ ਮੈਂ ਕਰ ਰਿਹਾ ਕਿ ਨਿਤਨੇਮ ਕਰਨਾ ਬੜਾ ਲਾਜ਼ਮੀ ਹੈ। ਇੰਨੀ ਮੈਂ ਅਰਜ਼ ਕਰ ਰਿਹਾ, ਬਹੁਤ ਲਾਜ਼ਮੀ ਹੈ। ਤੁਸੀਂ ਆਖੋ, ਸਾਨੂੰ ਇਹ ਭਾਸ਼ਾ ਹੀ ਨਹੀਂ ਆਉਂਦੀ ਗੁਰੂ ਦੀ, ਜਾਪ ਸਾਹਿਬ ਕਿਵੇਂ ਸਿੱਖਾਂ? ਭਈ ਹੱਦ ਹੋ ਗਈ। ਇਸ ਮੁਲਕ ਨਾਲ ਸੰਬੰਧ ਜੋੜਨ ਵਾਸਤੇ ਤੁਸੀਂ ਅੰਗਰੇਜ਼ੀ ਸਿੱਖ ਲਈ ਤੇ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧ ਜੋੜਨ ਵਾਸਤੇ ਤੁਸੀਂ ਜਾਪ ਸਾਹਿਬ ਸਿੱਖ ਲਓ। ਗੱਲ ਤੇ ਨਹੀਂ ਹੈ, ਹੋਰ ਕੁਝ ਨਹੀਂ। ਜਿਹਦੇ ਨਾਲ ਸੰਬੰਧ ਜੋੜਨਾ, ਉਹਦੀ ਭਾਸ਼ਾ ਸਿੱਖਣੀ ਪਏਗੀ। ਮੈਂ ਫਿਰ ਅਰਜ਼ ਕਰ ਦਿਆਂ, ਤਾਂ ਪੜ੍ਹਨਾ ਹੀ ਪਏਗਾ, ਜਾਪ ਸਾਹਿਬ ਲਾਜ਼ਮੀ ਪੜ੍ਹਨਾ ਪਏਗਾ। ਜਾਪ ਦੇ ਅੱਖਰੀ ਅਰਥ ਨੇ, ਹੁਣ ਇਹ ਜਾਪ ਅੰਦਰੋਂ ਚੱਲ ਪਿਆ। ਹੁਣ ਰਸਨਾ ਤੇ ਵਾਹਿਗੁਰੂ ਵਾਹਿਗੁਰੂ ਨਹੀਂ ਕਰਦੀ ਔਰ ਅੰਦਰੋਂ ਚੱਲ ਪਿਆ। ਇਹ ਦੂਜੀ ਸਟੇਜ ਹੈ ਜਾਪ। ਹੁਣ ਜਪ ਕਰਮ ਨਹੀਂ, ਹੁਣ ਜਾਪ ਕਿਰਿਆ ਬਣ ਗਿਆ, ਸੁਭਾਅ ਬਣ ਗਿਆ। ਜੈਸੇ ਮੇਰੇ ਸਰੀਰ ਦੇ ਵਿੱਚ ਨਬਜ਼ ਚੱਲ ਰਹੀ ਹੈ, ਸਵਾਸ ਚੱਲ ਰਹੇ ਨੇ, ਦਿਲ ਧੜਕ ਰਿਹਾ ਹੈ, ਤੇ ਜਪ ਇਸੇ ਤਰੀਕੇ ਨਾਲ ਆਪਣੇ ਆਪ ਹੋਵੇ, ਉਹ ਜਾਪ ਹੋ ਗਿਆ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਨੂੰ ਕਹਿੰਦੇ ਨੇ, ਮੇਰਾ ਸਿੱਖ ਇਤਨਾ ਉੱਚਾ ਹੋਵੇ ਕਿ ਜਾਪ ਸੋ ਅਜਪਾ ਜਾਪੇ, ਰਸਨਾ ਨਾ ਜਪੇ, ਲੇਕਿਨ ਜਾਪ ਚੱਲਦਾ ਰਹੇ, ਚੱਲਦਾ ਰਹੇ, ਚੱਲਦਾ ਰਹੇ। ਇਹਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਸਵਾਸ ਚੱਲ ਰਹੇ ਨੇ, ਜਾਪ ਚੱਲ ਰਿਹਾ। ਸਵਾਸ ਚੱਲ ਰਹੇ ਨੇ, ਸ਼ਬਦ ਚੱਲ ਰਿਹਾ ਹੈ। ਬਦਕਿਸਮਤੀ ਇਹ ਹੈ, ਇਹ ਅਭਿਆਸ ਨਹੀਂ ਰਿਹਾ। ਅਸੀਂ ਤਮਾਸ਼ਾ ਬਣਾਇਆ ਹੈ ਗੁਰਦੁਆਰਿਆਂ ਨੂੰ, ਇੰਨੀ ਮੈਂ ਅਰਜ਼ ਕਰਦੇ ਹਾਂ। ਇਹ ਗੱਲ ਵੱਖਰੀ ਹੈ, ਤੁਹਾਨੂੰ ਇਹ ਗੱਲ ਦਿਲ ਦੁਖਵੀਂ ਹੋਵੇਗੀ ਤੇ ਤੁਸੀਂ ਮਾਣ ਵੀ ਕਰੋਗੇ, ਨਹੀਂ ਜੀ, ਅਸੀਂ ਤੇ ਬੜੀਆਂ ਰੌਣਕਾਂ ਲਾਈਆਂ ਹੋਈਆਂ ਨੇ। ਨਹੀਂ, ਕੋਈ ਰੌਣਕਾਂ ਨਹੀਂ ਲਾਈਆਂ। ਇਹ ਗੁਰਦੁਆਰੇ ਇੱਕ ਟਕਸਾਲ ਨੇ। ਇੱਥੋਂ ਬ੍ਰਹਮ ਗਿਆਨੀ ਪੈਦਾ ਕਰਨਾ, ਇੱਥੋਂ ਨਾਮ ਰਸੀਏ ਪੈਦਾ ਕਰਨਾ, ਇੱਥੋਂ ਉਹ ਪੈਦਾ ਕਰਨੇ ਜਿਨ੍ਹਾਂ ਨੂੰ ਵੇਖੀਏ ਤੇ ਗੁਰੂ ਚੇਤੇ ਆਵੇ। ਸਿੱਖ ਗੁਰੂ, ਗੁਰੂ ਸਿੱਖ ਹੈ, ਨਾਨਕ ਭੇਦ ਨਾ ਭਾਈ। ਇਹ ਤੇ ਟਕਸਾਲਾਂ ਨੇ, ਇੱਥੋਂ ਇਹਨਾਂ ਨੂੰ ਜਨਮ ਦੇਣਾ। ਤੋ ਖੈਰ, ਰਸਨਾ ਖਾਮੋਸ਼ ਹੋਵੇ ਤੇ ਜਾਪ ਅੰਦਰੋਂ ਚੱਲ ਪਵੇ, ਇਹ ਫਿਰ ਸੁਭਾਅ ਬਣ ਗਿਆ। ਪਹਿਲੇ ਸੁਭਾਅ ਨਹੀਂ ਸੀ, ਕਰਮ ਸੀ। ਇਸ ਵਾਸਤੇ ਪਹਿਲੀ ਅਵਸਥਾ ਨੂੰ ਗੁਰੂ ਰਾਮਦਾਸ ਜੀ ਨੇ ਵੀ ਕਰਮ ਕਹਿ ਦਿੱਤਾ। ਕਰਮ ਹੈ, ਕਰਮ ਕਾਂਡ ਹੈ।
ਜਿਹੜੀਆਂ ਚਾਰ ਲਾਵਾਂ ਨੇ ਨਾ, ਇਹ ਪ੍ਰਮਾਤਮਾ ਦੀਆਂ ਨੇ, ਪ੍ਰਮਾਤਮਾ ਦੇ ਆਲੇ ਦੁਆਲੇ ਪਰਕਰਮਾ। ਪਹਿਲੀ ਪਰਕਰਮਾ, ਦੂਜੀ ਪਰਕਰਮਾ, ਤੀਜੀ, ਚੌਥੀ ਦੇ ਸੰਪੂਰਨ ਹੋ ਗਈ, ਕਿਉਂਕਿ Sehaj ਤੇ ਆਨੰਦ ਵਰ ਮਿਲ ਗਿਆ। ਲੇਕਿਨ ਪਹਿਲੀ ਕੀ ਹੈ? ਹਰ ਪਹਿਲੀ ਲਾਉ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀ। ਉਹ ਤੇ ਕਰਮ ਹੈ, ਜਪ ਤੇ ਕਰਮ ਹੈ, ਜ਼ਬਾਨ ਨਾਲ ਕਰ ਰਹੇ ਹਾਂ ਜੇ ਔਰ ਅੰਦਰ ਇਹ ਜਪ ਜਾ ਰਿਹਾ ਹੈ, ਇਹ ਤੇ ਕਰਮ ਹੈ। ਤੇ ਜਦ ਜਾਪ ਅੰਦਰੋਂ ਹੀ ਚੱਲ ਪਏ, ਅੰਦਰੋਂ ਹੀ ਆਪਣੇ ਆਪ ਚੱਲ ਪਏ, ਜਪ ਖਾਮੋਸ਼ ਹੋ ਜਾਏ, ਜਾਪ ਚੱਲ ਪਏ, ਇਹ ਦੂਜੀ ਸਟੇਜ ਹੈ। ਹੁਣ ਕੀ ਹੈ? ਜਿਸ ਤਰ੍ਹਾਂ ਸਵਾਸ ਪਏ ਚੱਲਦੇ ਨੇ, ਇਸ ਤਰ੍ਹਾਂ ਜਾਪ ਪਿਆ ਚੱਲਦਾ। ਕਈ ਗੁਸਤਾਖੀ ਮਾਫ ਇਸ ਤਰ੍ਹਾਂ ਦੱਸਦੇ ਨੇ ਜੀ, ਸਵਾਸ ਗਰਾਸ ਨਾਲ ਨਾਮ ਜਪੋ, ਇੰਜ ਕਹਿੰਦੇ ਨੇ। ਔਰ ਬਥੇਰੇ ਮੈਨੂੰ ਇਸ ਤਰ੍ਹਾਂ ਮਿਲਦੇ ਨੇ ਵੀ ਫਲਾਣੇ ਨੇ ਇੰਜ ਆਖਿਆ, ਫਲਾਣੇ ਨੇ ਇੰਜ ਆਖਿਆ। ਮੈਂ ਕਿਹਾ ਗਲਤ ਆਖਿਆ। ਸਵਾਸ ਗਰਾਸ ਨਾਲ ਜਾਪ ਕੀਤਾ ਨਹੀਂ ਜਾਂਦਾ, ਉਹ ਆਪੇ ਹੀ ਹੁੰਦਾ। ਉਹ ਤੇਰੇ ਕਰਨ ਦੀ ਲੋੜ ਨਹੀਂ, ਉਹ ਤੇ ਤੇਰਾ ਸੁਭਾਅ ਬਣ ਜਾਏਗਾ। ਜਿਸ ਤਰ੍ਹਾਂ ਤੂੰ ਇਹ ਸਵਾਸ ਨਹੀਂ ਲੈ ਰਿਹਾ, ਆਪੇ ਹੀ ਚੱਲਦੇ ਪਏ ਨੇ। ਹੁਣ ਮੈਂ ਆਖਾਂ ਜੀ ਮੈਂ ਲੈਂਦਾ ਪਿਆ, ਤੇ ਜਦ ਰਾਤ ਨੂੰ ਮੈਂ ਸੋ ਜਾਂਦਾ ਉਦੋਂ ਕੌਣ ਲੈਂਦਾ? ਤੇ ਆਪੇ ਹੀ ਚੱਲਦੇ, ਆਪਣੇ ਆਪ ਕੁਦਰਤੀ ਨੇ। ਇਹ ਦਿਲ ਮੈਂ ਨਹੀਂ ਧੜਕਾ ਰਿਹਾ, ਆਪੇ ਹੀ ਧੜਕ ਰਿਹਾ। ਇਹ ਨਬਜ਼ ਮੈਂ ਨਹੀਂ ਚਲਾ ਰਿਹਾ, ਆਪੇ ਹੀ ਚੱਲ ਰਹੀ ਹੈ। ਜਾਪ ਆਪੇ ਹੀ ਚੱਲਦਾ ਹੈ, ਕੀਤਾ ਨਹੀਂ ਜਾਂਦਾ। ਇੰਨੀ ਮੈਂ ਅਰਜ਼ ਕਰਾਂ, ਪਰ ਜਾਪ ਉਦੋਂ ਹੀ ਆਪੇ ਚੱਲਦਾ ਹੈ ਜਦ ਮਨੁੱਖ ਕੋਈ ਜਪ ਕਰੇ। ਬੈਰਾਗ ਤੇ Sehaj ਉਦੋਂ ਹੀ ਬਣਦਾ ਹੈ ਜਦ ਬੰਦਾ ਪਹਿਲੇ ਪ੍ਰਵਿਰਤੀ ਕਰਮ ਵਿੱਚ ਆਵੇ। ਹਰ ਪਹਿਲੜੀ ਲਾਉ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਕਰਮ ਦੇ ਵਿੱਚ ਦ੍ਰਿੜਤਾ ਆ ਜਾਏ ਵੀ ਜਪ ਕਰਨਾ ਹੈ, ਲਾਜ਼ਮੀ ਕਰਨਾ ਹੈ, ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਜਪੀ ਜਾਣਾ ਹੈ, ਜਪੀ ਜਾਣਾ ਹੈ, ਉਨੇ ਚਿਰ ਤੱਕ ਜਪਣਾ ਹੈ ਜਿੰਨੇ ਚਿਰ ਤੱਕ ਅੰਦਰੋਂ ਵਾਹਿਗੁਰੂ ਪ੍ਰਗਟ ਨਹੀਂ ਆਉਂਦਾ। ਇੰਨੀ ਮੈਂ ਅਰਜ਼ ਕਰਨਾ, ਦ੍ਰਿੜਤਾ, ਕਰਮ ਦ੍ਰਿੜਾਇਆ ਬਲਰਾਮ ਜੀ, ਕਰਮ ਦੀ ਦ੍ਰਿੜਤਾ ਹੋ ਗਈ। ਇਹ ਨਹੀਂ ਅੱਜ ਗੁਰਦੁਆਰੇ ਆਏ ਚਲ ਹੁਣ ਕੱਲ ਨਹੀਂ ਆਣਾ, ਅੱਜ ਨਿਤਨੇਮ ਕੀਤਾ ਤੇ ਕੱਲ ਨਹੀਂ, ਇਹ ਦ੍ਰਿੜਤਾ ਨਹੀਂ ਹੈ, ਇਹ ਕੱਚੀ ਗੱਲ, ਇਹ ਤੇ ਕੱਚੀ ਤੰਦ ਹੈ, ਟੁੱਟ ਗਈ। ਸਾਹਿਬ ਕਹਿੰਦੇ ਨਹੀਂ, ਪਹਿਲੀ ਲਾਉ ਤੇ ਇਹ ਹੈ ਕਿ ਕਰਮ ਦੇ ਵਿੱਚ ਦ੍ਰਿੜਤਾ ਹੋ ਗਈ, ਲਾਜ਼ਮੀ ਕਰਨਾ ਹੈ ਕਰਮ, ਹਰ ਹਾਲਤ ਵਿੱਚ ਕਰਨਾ ਹੈ, ਰੋਜ਼ ਕਰਨਾ ਹੈ, ਨਿਤਾ ਪ੍ਰਤੀ ਕਰਨਾ ਹੈ, ਕਿਉਂਕਿ ਦ੍ਰਿੜਤਾ ਆ ਗਈ, ਵਿਸ਼ਵਾਸ ਆ ਗਿਆ, ਬੱਝ ਗਿਆ ਵਿਸ਼ਵਾਸ, ਕਰਮ ਲਾਜ਼ਮੀ ਕਰਨਾ ਹੈ। ਜਿਵੇਂ ਭੋਜਨ ਰੋਜ਼ ਖਾਣਾ ਹੈ, ਪਾਣੀ ਰੋਜ਼ ਪੀਣਾ ਹੈ, ਇਹ ਜਪ ਰੋਜ਼ ਕਰਨਾ ਹੈ। ਦ੍ਰਿੜਤਾ ਆ ਗਈ, ਪਕਿਆਈ ਆ ਗਈ। ਤੋ ਜਿਸ ਵਕਤ ਬੰਦਾ ਜਪ ਦ੍ਰਿੜਤਾ ਨਾਲ ਕਰਦਾ ਹੈ ਤੇ ਕਰਮ, ਇਹ ਜਪ ਜਾਪ ਬਣ ਜਾਂਦਾ ਹੈ। ਤੇ ਜਦ ਜਪ ਜਾਪ ਬਣੇ ਤੇ ਅਵਸਥਾ ਕੀ ਬਣੇਗੀ? ਮਨੁੱਖ ਝੁਕੇਗਾ, ਉਹਦੇ ਅੰਦਰ ਝੁਕਾਓ ਪੈਦਾ ਹੋ ਜਾਏਗਾ, ਉਹਦੇ ਅੰਦਰ ਨਿਰਮਾਣਤਾ ਪੈਦਾ ਹੋ ਜਾਏਗੀ। ਜਿਸ ਬੰਦੇ ਦੇ ਰੋਮ ਰੋਮ ਦੇ ਚੋਂ ਨਿਰਮਾਣਤਾ ਨਿਕਲੇ, ਸਮਝ ਲਓ ਇਸ ਦਾ ਜਪ ਜਾਪ ਬਣ ਗਿਆ। ਇੰਨੀ ਮੈਂ ਅਰਜ਼ ਕਰਦੇ। ਨਮਸਤੰ ਅਕਾਲੇ ਨਮਸਤੰ ਕਿਰਪਾਲੇ। ਗੁਰੂ ਗੋਬਿੰਦ ਸਿੰਘ ਜੀ ਹੁਣ ਝੁਕ ਰਹੇ ਨੇ, ਸਜਦਾ ਹੀ ਸਜਦਾ, ਇਸ ਬਾਣੀ ਸਜਦਾ ਹੀ ਸਜਦਾ। ਨਮੋ ਸਰਬ ਗਿਆਤਾ ਨਮੋ ਸਰਬ ਖਿਆਤਾ, ਜਾਂ ਨਮੋ ਕਲਹਿ ਕਰਤਾ ਨਮੋ ਸ਼ਾਂਤ ਰੂਪੇ। ਨਮੋ ਨਮੋ, ਇਹ ਨਮਸਕਾਰ ਨਮਸਕਾਰ, ਹਰ ਪਾਸੇ ਨਮਸਕਾਰ।
ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮਸਕਾਰ। ਸਾਰੇ ਜਾਪ ਸਾਹਿਬ ਦੇ ਵਿੱਚ ਨਮਸਕਾਰ ਹੈ, ਸਜਦਾ। ਇੰਨੀ ਨਿਰਮਾਣਤਾ, ਝੁਕ ਗਿਆ ਮਨ, ਹੁਣ ਸਜਦੇ ਵਿੱਚ ਹੈ। ਐਸਾ ਬੰਦਾ ਹਰ ਵਕਤ ਸਜਦੇ ਵਿੱਚ ਹੈ, ਐਸਾ ਬੰਦਾ ਹਰ ਵਕਤ ਮੱਥਾ ਟੇਕ ਰਿਹਾ ਹੈ। ਕਈ ਬੰਦੇ ਮੱਥਾ ਟੇਕ ਕੇ ਵੀ ਮੱਥਾ ਨਹੀਂ ਟੇਕ ਰਹੇ ਹੁੰਦੇ, ਇੰਨੀ ਮੈਂ ਅਰਜ਼ ਕਰ ਰਿਹਾ। ਔਰ ਇਸ ਨੂੰ ਮੈਂ ਅਕਸਰ ਇੰਜ ਅਰਜ਼ ਕਰਦਾ ਹੁੰਦਾ, ਮੱਥਾ ਟੇਕਣ ਦਾ ਤੇ ਇਤਨਾ ਮਤਲਬ ਹੈ, ਐ ਗੁਰੂ ਮੈਂ ਤੇਰੇ ਅੱਗੋਂ ਝੁਕ ਗਿਆ, ਤੇਰਾ ਹਰ ਹੁਕਮ ਪ੍ਰਵਾਨ, ਤੇਰਾ ਹਰ ਬਚਨ ਕਬੂਲ, ਜੋ ਤੂੰ ਕਹੇ ਇਹ ਮੈਨੂੰ ਪ੍ਰਵਾਨ। ਝੁਕਣ ਦਾ ਇੰਨਾ ਹੀ ਮਤਲਬ ਹੁੰਦਾ, ਮੱਥਾ ਟੇਕਣ ਦਾ ਇਤਨਾ ਹੀ ਮਤਲਬ ਹੁੰਦਾ। ਤੇ ਜੇ ਮੱਥਾ ਟੇਕ ਕੇ ਵੀ ਆਖੀਏ ਗੁਰੂ ਤੂੰ ਅੰਮ੍ਰਿਤ ਵੇਲੇ ਉੱਠਣ ਦੀ ਕਹਿਣਾ, ਆਪਾਂ ਨਹੀਂ ਉੱਠਣਾ। ਤੂੰ ਅੰਮ੍ਰਿਤ ਛਕਣ ਦੀ ਕਹਿਣਾ, ਇਹ ਤੇ ਨਹੀਂ ਕਰਨਾ। ਤੂੰ ਇਹ ਵੀ ਕਹਿਣਾ ਹੈ ਕਿ ਇਹ ਹੈ ਮੋਰ ਆਗਿਆ ਸੁਨੋ ਤੁਮ ਪਿਆਰੇ, ਬਿਨਾ ਸ਼ਸਤਰ ਕੇ ਸੰਗ ਦੇਵੋ ਨਾ ਦੀਦਾਰੇ। ਤੂੰ ਇਹ ਆਖਦਾ ਹੈ ਕਿ ਮੈਨੂੰ ਦੀਦਾਰ ਦਿਓ ਤੇ ਸ਼ਸਤਰ ਤੇ ਕੇਸ ਬੜੇ ਲਾਜ਼ਮੀ ਨੇ, ਕਿਰਪਾਨ ਪਹਿਨ ਕੇ ਆ, ਜੋ ਹੈ ਕੇਸਾਧਾਰੀ ਬਣ ਕੇ ਆ, ਤੇ ਤੂੰ ਆਖੇ ਦਾਤਾ ਮੈਂ ਮੱਥਾ ਟੇਕ ਸਕਦਾ, ਬਚਨ ਨਹੀਂ ਮੰਨ ਸਕਦਾ, ਬਚਨ ਆਪਣੇ ਕੋਲ ਰੱਖ ਤੂੰ। ਤੇ ਮੱਥਾ ਟੇਕਣਾ ਕੀ ਮਾਇਨੇ ਰੱਖਦਾ ਫਿਰ? ਤੂੰ ਝੁਕਿਆ ਹੀ ਨਹੀਂ। ਜਦ ਕੋਈ ਜਪ ਕਰਦਾ ਹੈ, ਔਰ ਮੈਂ ਅਰਜ਼ ਕਰਾਂ ਜਦ ਕੋਈ ਜਪ ਕਰਨ ਲੱਗ ਪਏਗਾ ਉਹ ਅਸਲੀ ਝੁਕੇਗਾ ਇੱਥੇ, ਬਾਕੀ ਸਭ ਨਕਲੀ ਝੁਕਣਗੇ। ਇਹ ਵੀ ਮੈਂ ਅਰਜ਼ ਕਰ ਦਿਆਂ, ਜਦ ਕੋਈ ਜਪ ਕਰੇਗਾ ਉਹ ਸਹੀ ਮਾਇਨੇ 'ਚ ਝੁਕੇਗਾ, ਉਹਦੇ ਅੰਦਰ ਨਿਰਵਾਣਤਾ ਪੈਦਾ ਹੋ ਜਾਏਗੀ, ਉਹ ਝੁਕ ਜਾਏਗਾ, ਬਿਲਕੁਲ ਝੁਕ ਜਾਏਗਾ, ਉਹ ਪੂਰਨ ਰੂਪ ਦੇ ਸਜਦੇ 'ਚ ਹੋਵੇਗਾ। ਔਰ ਜਦ ਝੁਕੇਗਾ ਵਾਕਈ ਸਜਦੇ 'ਚ ਹੋਵੇਗਾ। ਇਸ ਵਾਸਤੇ ਜਾਪ ਸਾਹਿਬ ਦੇ ਸਜਦਾ ਹੀ ਸਜਦਾ ਹੈ, ਮੱਥਾ ਹੀ ਟੇਕਣਾ ਹੈ, ਨਮਸਕਾਰ ਹੀ ਨਮਸਕਾਰ ਹੈ। ਤੋ ਦੂਸਰੀ ਬਾਣੀ ਨਿਤਨੇਮ ਦੀ ਸਤਿਗੁਰ ਨੇ ਸਾਨੂੰ ਜਾਪ ਦਿੱਤੀ ਹੈ। ਜਦ ਕੋਈ ਜਪ ਕਰਦਾ ਹੈ ਤੇ ਜਪ ਜਾਪ ਬਣ ਜਾਏ, ਮਨੁੱਖ ਨਮਸਕਾਰ ਦੇ ਚ ਹੋ ਜਾਏ, ਸਜਦੇ ਚ ਹੋ ਜਾਏ, ਕਮ ਸੇ ਕਮ ਦੋ ਕਦਮ ਅੱਗੇ ਚਲਾ ਗਿਆ। ਔਰ ਜਦ ਜਪ ਜਾਪ ਬਣ ਜਾਂਦਾ ਹੈ, ਕਹਿੰਦੇ ਜਾਪ ਹੀ ਬੈਰਾਗ ਬਣ ਜਾਂਦਾ, ਜਾਪ ਬੈਰਾਗ ਬਣ ਜਾਂਦਾ। ਤੀਸਰੀ ਬਾਣੀ ਜਿਹੜੀ ਨਿਤਨੇਮ ਦੀ ਸਤਿਗੁਰ ਨੇ ਸਾਨੂੰ ਦਿੱਤੀ ਹੈ, ਸਵਈਏ ਬੈਰਾਗ। ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ। ਕੋਟ ਤੁਰੰਗ ਕੁਰੰਗ ਸੇ ਕੂਦਤ, ਪੌਨ ਕੇ ਗੌਨ ਕੋ ਜਾਤ ਨਿਵਾਰੇ। ਭਾਰੀ ਭੁਜਾਨ ਕੇ ਭੂਪ ਬਲੀ ਬਿਦ ਨਿਆਵਤ, ਸੀਸ ਨ ਜਾਤ ਵਿਚਾਰੇ। ਏਤੇ ਭਏ ਤੋ ਕਹਾਂ ਭੈ ਭੂਪਤੇ, ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਅੰਨੇ ਵੱਡੇ ਵੱਡੇ ਸਮਰਾਟ, ਜਿਨ੍ਹਾਂ ਦੇ ਮਹਿਲ, ਜਿਨ੍ਹਾਂ ਦੇ ਗੁੰਬਦ ਮਹਿਲਾਂ ਦੇ ਆਸਮਾਨ ਨਾਲ ਛੂੰਹਦੇ ਸਨ, ਪਵਨ ਦੀ ਤਰ੍ਹਾਂ ਤੇਜ਼ ਚੱਲਣ ਵਾਲੇ, ਜਿਨ੍ਹਾਂ ਦੇ ਕੋਲ ਅਸਵਾਰੀਆਂ ਸਨ, ਵਾਹਨ ਸਨ, ਕਿੱਥੇ ਨੇ? ਏਤੇ ਭਏ ਤੋ ਕਹਾਂ ਭੈ ਭੂਪਤੇ, ਅੰਤ ਕੋ ਨਾਂਗੇ ਹੀ ਪਾਏ ਪਧਾਰੇ।
ਬੜੇ ਬੜੇ ਮਹਿਲਾਂ ਦੇ ਵਿੱਚ ਜਦ ਕਬਰਾਂ ਦਿਖਾਈ ਦੇਣ, ਬੜੇ ਬੜੇ ਸੁੰਦਰ ਚਿਹਰਿਆਂ 'ਚ ਜਦ ਹੱਡੀਆਂ ਦਿਖਾਈ ਦੇਣ, ਬੈਰਾਗ। ਸੰਸਾਰ ਦੀ ਰੌਣਕ ਦੇ ਵਿੱਚ ਜਦ ਬੇਰਸੀ ਦਿਖਾਈ ਦੇਵੇ, ਬੈਰਾਗ। ਸੰਸਾਰ ਦੀ ਭੀੜ ਭਾੜ ਦੇ ਵਿੱਚ ਜਦ ਮਨ ਇਕਾਂਤਵਾਸੀ ਹੋ ਜਾਏ, ਰਹੇ ਇਕਾਂਤ ਏਕੋ ਮਨ ਵਸਿਆ, ਆਸਾ ਮਾਹਿ ਨਿਰਾਸੋ, ਅਗਮ ਅਗੋਚਰ ਦੇਖ ਦਿਖਾਏ, ਨਾਨਕ ਤਾਂ ਕਾ ਦਾਸੋ, ਬੈਰਾਗ। ਇਹ ਤੀਸਰੀ ਬਾਣੀ ਬੈਰਾਗ ਦੀ ਦਿੱਤੀ। ਸਵਈਏ ਬੈਰਾਗ ਨੇ। ਬੈਰਾਗੀ ਮਨੁੱਖ ਦੀ ਇਹ ਪਹਿਚਾਣ, ਬੈਠਾ ਭੀੜ ਦੇ 'ਚ ਹੈ ਫਿਰ ਵੀ ਇਕੱਲਾ ਹੈ, ਬੈਠਾ ਘਰ ਦੇ 'ਚ ਹੈ ਫਿਰ ਵੀ ਘਰ ਨਾਲੋਂ ਟੁੱਟੇ ਹੋਇਆ ਹੈ, ਹੈ ਬਾਜ਼ਾਰ ਦੇ 'ਚ ਲੇਕਿਨ ਫਿਰ ਵੀ ਬਾਜ਼ਾਰ ਦੇ 'ਚ ਨਹੀਂ ਹੈ, ਕੁਛ ਵੱਖ ਹੋ ਗਿਆ, ਕੁਛ ਇਸ ਦਾ ਹਿੱਸਾ ਵੱਖ ਹੋ ਗਿਆ, ਬੈਰਾਗੀ ਹੋ ਗਿਆ, ਉਪਰਾਮਤਾ ਜਾਗ ਪਈ, ਕੁਛ ਨਵੀਂ ਦੁਨੀਆ ਦੀ ਝਲਕ ਦਿਸੀ ਹੈ, ਦਿਖਾਈ ਦਿੱਤੀ ਹੈ, ਪਰ ਅਜੇ ਪੈਰ ਤੇ ਪੁਰਾਣੀ ਦੁਨੀਆ 'ਚ ਹੀ ਨੇ। ਕੁਝ ਪਰਮ ਜੀਵਨ ਦੀ ਝਲਕ ਦਿਖਾਈ ਦਿੱਤੀ ਹੈ, ਪਰ ਅਜੇ ਪੈਰ ਤੇ ਨਿਖਿੱਧ ਜੀਵਨ ਦੇ 'ਚ ਨੇ। ਪਰ ਜਿਹੜੀ ਝਲਕ ਦਿਖਾਈ ਦਿੱਤੀ ਹੈ, ਇਸ ਵਾਸਤੇ ਇਸ ਦੁਨੀਆ ਤੋਂ ਉਪਰਾਮਤਾ ਪੈਦਾ ਹੋ ਗਈ। ਭਗਤ ਕਬੀਰ ਦੀ ਮਾਂ ਕਬੀਰ ਨੂੰ ਕਹਿੰਦੀ ਹੈ, ਪੁੱਤਰਾ ਕੁਛ ਦਿਨਾਂ ਦਾ ਦੇਖ ਰਹੀ ਹਾਂ ਮੈਂ, ਤੂੰ ਉਪਰਾਮ ਜਿਹਾ ਰਹਿੰਦਾ, ਉਦਾਸੀ ਜਿਹਾ ਰਹਿੰਦਾ, ਬੈਰਾਗੀ ਜਿਹਾ ਰਹਿੰਦਾ। ਔਰ ਇਹ ਕੁਦਰਤੀ ਗੱਲ ਹੈ, ਬੈਰਾਗੀ ਮਨੁੱਖ ਦੇ ਫਿਰ ਨੇਤਰ ਸੱਜਲ ਹੋ ਜਾਂਦੇ ਨੇ। ਇਸ ਤਰ੍ਹਾਂ ਦੇ ਸੱਜਲ ਨੇਤਰ ਕਬੀਰ ਦੇ ਵੇਖ ਕੇ ਮਾਂ ਨੂੰ ਬੜਾ ਤਰਸ ਆਇਆ। ਬੱਚਿਆ ਵੇਖ, ਅਸੀਂ ਤੇਰੇ ਨਾਲ ਕਿਤਨਾ ਮੋਹ ਕਰਦੇ ਹਾਂ, ਪਿਆਰ ਕਰਦੇ ਹਾਂ, ਤੂੰ ਵੀ ਕਰ। ਕਬੀਰ ਕਹਿੰਦੇ ਨੇ, ਮਾਂ ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਇਸ ਤਰ੍ਹਾਂ ਦੇ ਘਰ ਮੈਂ ਕਈ ਵਸਾਏ ਨੇ, ਕਈਆਂ ਦਾ ਪਿਓ ਬਣਿਆ, ਕਈਆਂ ਦਾ ਪੁੱਤਰ ਬਣਿਆ, ਕਈਆਂ ਦਾ ਪਤੀ ਬਣਿਆ, ਕਈਆਂ ਦਾ ਭਰਾ ਬਣਿਆ। ਹੁਣ ਮੈਂ ਅੱਗੇ ਕੋਈ ਦੁਨੀਆ ਨਹੀਂ ਵਸਾਣੀ, ਬਸ ਖਤਮ। ਹੁਣ ਮੈਂ ਅੱਗੇ ਕੋਈ ਘਰ ਨਹੀਂ ਵਸਾਉਣਾ ਚਾਹੁੰਦਾ। ਇਸ ਵਾਸਤੇ ਘਰ ਦੇ ਚ ਰਹਿ ਕੇ ਘਰ ਤੋਂ ਟੁੱਟਿਆ ਟੁੱਟਿਆ ਨੂੰ ਕਹਿੰਦੇ ਨੇ ਰਾਜ ਯੋਗੀ। ਹੈ ਘਰ ਦੇ ਚ, ਘਰ ਤੋਂ ਉੱਚਾ ਹੋ ਗਿਆ। ਹੈ ਸੰਸਾਰ ਦੇ ਚ, ਸੰਸਾਰ ਤੋਂ ਇੱਕ ਪਾਸੇ ਹੋ ਗਿਆ। ਜਿਸੇ ਇਹ ਨਾਰੀਅਲ ਦਾ ਦੇਖਿਆ ਹੋਣਾ ਨਾ, ਫਲ ਨਾਰੀਅਲ, ਪੱਕਾ ਨਾਰੀਅਲ, ਤੋ ਅੰਦਰ ਗਿਰੀ ਤੇ ਹੈ ਪਰ ਖੌਲ ਨਾਲੋਂ ਟੁੱਟ ਗਈ ਹੈ, ਇੱਕ ਪਾਸੇ ਹੋ ਗਈ ਹੈ, ਹੈ ਖੌਲ ਦੇ ਵਿੱਚ। ਨਾਰੀਅਲ ਜਿਹੜੇ ਭੇਟ ਕੀਤੇ ਗਏ ਮੰਦਰਾਂ ਦੇ ਵਿੱਚ ਪ੍ਰਾਚੀਨ ਸਮੇਂ 'ਚ ਹਿੰਦੂਆਂ ਨੇ ਜੋ ਕੀਤੇ ਔਰ ਅੱਜ ਵੀ ਕਰਦੇ ਨੇ, ਨਾਰੀਅਲ ਭੇਟ ਕਰਦੇ ਨੇ, ਕਿਸੇ ਵੀ ਤੀਰਥ ਤੇ ਜਾਣ ਨਾਰੀਅਲ ਚੜਾਉਂਦੇ ਨੇ। ਉਹ ਦਰਅਸਲ ਪ੍ਰਤੀਕ ਸੀ, ਬੰਦੇ ਨੂੰ ਸਮਝ ਆ ਜਾਏ। ਅਜੇ ਲਿਖਣ ਪੜ੍ਹਨ ਦੀ ਉਦੋਂ ਦੁਨੀਆ ਵਿਕਸਿਤ ਨਹੀਂ ਹੋਈ ਸੀ, ਇਸ਼ਾਰਿਆਂ ਦੀ ਗੱਲ ਸੀ।
ਉਹਨਾਂ ਦਿਨਾਂ 'ਚ ਅਜੇ ਇਸ਼ਾਰਿਆਂ ਦੀ ਗੱਲ ਸੀ, ਪਰ ਹੁਣ ਮਨੁੱਖ ਨੇ ਲਿਖਣਾ ਪੜ੍ਹਨਾ ਜਾਣ ਲਿਆ ਹੈ, ਬਹੁਤ ਗਿਆਨ ਵਿਕਸਿਤ ਹੋਇਆ ਹੈ, ਪਰ ਉਹ ਇਸ਼ਾਰਿਆਂ ਦੀ ਭਾਸ਼ਾ ਅਜੇ ਵੀ ਚੱਲ ਰਹੀ ਹੈ, ਇਸ਼ਾਰਿਆਂ ਦੀ ਗੱਲ ਅਜੇ ਵੀ ਚੱਲ ਰਹੀ ਹੈ। ਨਾਰੀਅਲ ਭੇਟ ਕਰਨਾ, ਪੱਕਾ ਨਾਰੀਅਲ, ਕੱਚਾ ਨਹੀਂ। ਉਹਦਾ ਇੰਨਾ ਹੀ ਮਤਲਬ ਸੀ, ਇਹ ਬੰਦੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਉਹੀ ਭੇਟ ਹੋ ਸਕਦਾ, ਉਹੀ ਮਨੁੱਖ ਪਹੁੰਚ ਸਕਦਾ ਹੈ ਜੋ ਸੰਸਾਰ ਦੇ ਵਿੱਚ ਰਹਿੰਦੇ ਹੋਇਆਂ ਸੰਸਾਰ ਤੋਂ ਇੰਜ ਟੁੱਟਿਆ ਹੋਇਆ ਹੋਵੇ ਜਿਵੇਂ ਇਸ ਖੋਲ ਦੇ ਵਿੱਚ ਗਿਰੀ ਰਹਿੰਦੇ ਹੋਇਆਂ ਖੋਲ ਤੋਂ ਅਲੱਗ ਹੋ ਗਈ, ਟੁੱਟ ਗਈ ਹੈ। ਔਰ ਪ੍ਰਮਾਤਮਾ ਤੱਕ ਉਹੀ ਪਹੁੰਚ ਸਕਦਾ ਜੋ ਆਪਣਾ ਸਿਰ ਅਰਪਣ ਕਰ ਦੇਵੇ। ਤੇ ਨਾਰੀਅਲ ਸਿਰ ਦੀ ਤਰ੍ਹਾਂ ਹੈ, ਮਨੁੱਖ ਦੇ ਸਿਰ ਦੀ ਤਰ੍ਹਾਂ, ਉੱਪਰ ਕੇਸ ਨੇ, ਸਖਤ ਹੈ, ਵਿੱਚੇ ਗਿਰੀ ਹੈ, ਸਿਰ ਦਾ ਰੂਪ ਬਣ ਗਿਆ। ਇਸ ਵਾਸਤੇ ਨਾਰੀਅਲ ਦੇ ਉੱਤੇ ਸਿੰਦੂਰ ਚੜਾ ਕੇ ਵੀ ਅਰਪਣ ਕਰਦੇ ਨੇ ਬਈ ਖੂਨ ਹੈ, ਇਹ ਗਰਦਨ ਕੱਟ ਕੇ ਭੇਟ ਕਰ ਦਿੱਤੀ, ਸੀਸ ਕੱਟ ਕੇ ਭੇਟ ਕਰ ਦਿੱਤੀ, ਪ੍ਰਤੀਕ ਸੀ। ਇਹ ਇਸ਼ਾਰਿਆਂ ਦੀ ਜਿਹੜੀ ਹੈ ਇਹ ਬੋਲੀ ਹੈ। ਤੋ ਤੀਸਰੀ ਬਾਣੀ ਸਤਿਗੁਰ ਨੇ ਸਾਨੂੰ ਦਿੱਤੀ ਹੈ ਸਵਈਏ, ਬੈਰਾਗ ਹੈ ਸੰਸਾਰ ਵਿੱਚ, ਸੰਸਾਰ ਤੋਂ ਸੁਰਤ ਉੱਚੀ ਹੈ, ਪਰਿਵਾਰ ਵਿੱਚ, ਪਰਿਵਾਰ ਤੋਂ ਇੱਕ ਪਾਸੇ ਬੈਰਾਗ। ਦਸਾਂ ਹੀ ਸਵਈਆਂ ਵਿੱਚ ਬੈਰਾਗ, ਬੈਰਾਗ ਉਪਰਾਮਤਾ। ਜਦ ਜਪ ਜਾਪ ਬਣਦਾ ਹੈ, ਜਾਪ ਬੈਰਾਗ ਬਣਦਾ ਹੈ, ਤਾਂ ਬੈਰਾਗ ਇੱਕ ਐਸੀ ਪੀੜਾ ਹੈ, ਅੰਦਰੋਂ ਅਰਦਾਸ ਨਿਕਲਦੀ ਹੈ। ਫਿਰ ਉੱਥੇ ਮਨੁੱਖ ਅੱਠੇ ਪਹਿਰ ਅਰਦਾਸ ਕਰਨ ਲੱਗ ਪੈਂਦਾ ਹੈ। ਚੌਥੀ ਬਾਣੀ ਜਿਹੜੀ ਨਿਤਨੇਮ ਦੀ ਸਤਿਗੁਰ ਨੇ ਸਾਨੂੰ ਦਿੱਤੀ ਹੈ, ਅਰਦਾਸ ਹੈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ, ਤਉ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ, ਹਮਰੇ ਦੁਸ਼ਟ ਸਭੈ ਤੁਮ ਗਾਓ, ਆਪ ਹਾਥ ਦੇ ਮੋਹਿ ਬਚਾ। ਇਹ ਸਾਰੀ ਪ੍ਰਾਰਥਨਾ ਹੈ, ਅਰਦਾਸ। ਔਰ ਮੈਂ ਫਿਰ ਅਰਜ਼ ਕਰਾਂ, ਜਦ ਜਪ ਜਾਪ ਬਣਦਾ ਹੈ, ਜਾਪ ਬੈਰਾਗ ਬਣਦਾ ਹੈ, ਬੈਰਾਗ ਅਰਦਾਸ ਬਣਦੀ ਹੈ, ਇਹ ਅਰਦਾਸ ਕਤਈ ਵਿਅਰਥ ਨਹੀਂ ਜਾਂਦੀ। ਫਿਰ ਇਹ ਅਰਦਾਸ ਆਨੰਦ ਬਣਦੀ ਹੈ। ਫਿਰ ਮਨੁੱਖ ਦੇ ਅੰਦਰ ਪ੍ਰਗਟ ਹੁੰਦਾ ਹੈ ਆਨੰਦ। ਫਿਰ ਮਨੁੱਖ ਦੇ ਅੰਦਰ ਪ੍ਰਮਾਤਮਾ ਜੋ ਪ੍ਰਗਟ ਹੁੰਦਾ ਹੈ, ਬਸ ਉਹ ਆਨੰਦ ਹੈ। ਭਾਰਤੀ ਰਿਸ਼ੀ ਮੁਨੀਆਂ ਨੇ ਕਿਹਾ ਹੈ, ਪ੍ਰਮਾਤਮਾ ਕੀ ਹੈ? ਸਤ ਚਿਤ ਆਨੰਦ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸਤ ਸੁਹਾਣ ਸਦਾ ਮਨ ਚਾਉ। ਤੂੰ ਸਦਾ ਮਨ ਚਾਉ, ਆਨੰਦ ਸਰੂਪ ਹੈ, ਤੂੰ ਸੁੰਦਰ ਹੈ, ਤੂੰ ਸਤ ਹੈ। ਤੂੰ ਜੋ ਸਤ ਹੈ ਉਹ ਸੁੰਦਰ ਹੈ, ਜੋ ਸੁੰਦਰ ਹੈ ਉਹ ਆਨੰਦ ਹੈ। ਤੋ ਆਨੰਦ ਦੀ ਮੋਹਰ ਲਾਜ਼ਮੀ ਲਾਣੀ ਪੈਂਦੀ ਹੈ। ਮੰਜ਼ਿਲ ਸਾਡੀ ਆਨੰਦ, ਤੇ ਆਨੰਦ ਤੱਕ ਪਹੁੰਚਣ ਵਾਸਤੇ ਪਹਿਲੇ ਜਪ ਹੈ, ਫਿਰ ਜਾਪ ਹੈ, ਫਿਰ ਸਵਈਏ ਨੇ, ਫਿਰ ਚੌਪਈਏ। ਤੋ ਹਰ ਬਾਣੀ ਵਿੱਚ ਇੱਕ ਨਜ਼ਰੀਆ ਹੈ। ਜਪਜੀ ਸਾਹਿਬ ਤੋਂ ਤੂੰ ਕੀ ਪ੍ਰੇਰਨਾ ਲੈਣੀ ਹੈ? ਪੁਰਖਾ ਇਤਨੀ ਗੱਲ ਸਮਝ ਲਈ ਕਿ ਤੂੰ ਜਪ ਕਿਸ ਦਾ ਕਰਨਾ ਹੈ। ਬੰਦਾ ਬੰਦਿਆਂ ਦੇ ਅੱਗੋਂ ਝੋਲੀ ਪਿਆ ਅੱਡਦਾ ਹੈ। ਤੇ ਮੈਂ ਫਿਰ ਅਰਜ਼ ਕਰਾਂ, ਜੇ ਸਾਰੇ ਆਨੰਦ ਪ੍ਰਭੂ ਦੇ ਹੱਥ ਦੇ ਚ ਨੇ, ਈਸ਼ਵਰ ਦੇ ਹੱਥ ਦੇ ਚ ਨੇ, ਤਾਂ ਕਿਸੇ ਮਨੁੱਖ ਦੇ ਚ ਕੋਈ ਐਸੀ ਤਾਕਤ ਨਹੀਂ ਕਿਸੇ ਨੂੰ ਸਰਾਪ ਦੇ ਸਕੇ, ਕਿਸੇ ਨੂੰ ਵਰ ਦੇ ਸਕੇ।
ਇਹ ਸਭ ਪ੍ਰਭੂ ਦੇ ਹੱਥ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਮੈਂ ਤੁਹਾਡੇ ਸਾਹਮਣੇ ਰੱਖੀ। ਅਗਰ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਹੈ ਤਾਂ ਗੱਲ ਤੇ ਫਿਰ ਇਤਨੀ ਹੈ। ਕਿਸੇ 'ਚ ਕੋਈ ਤਾਕਤ ਨਹੀਂ ਤੁਹਾਨੂੰ ਕੋਈ ਸਰਾਪ ਦੇ ਦੇਵੇ, ਕਿਸੇ 'ਚ ਕੋਈ ਤਾਕਤ ਨਹੀਂ ਤੁਹਾਨੂੰ ਕੋਈ ਸੁੱਖ ਦੇ ਦੇਵੇ। ਪ੍ਰਭੂ ਦੇ ਹੱਥ 'ਚ ਹੈ, ਪਰਮਾਤਮਾ ਦੇ ਹੱਥ 'ਚ ਹੈ। ਤੇ ਪਰਮਾਤਮਾ ਹੀ ਆਨੰਦ ਹੈ, ਉਹਦਾ ਮਿਲਣਾ ਹੀ ਆਨੰਦ ਦਾ ਮਿਲਣਾ ਹੈ, ਉਹਦਾ ਵਿਛੜਨਾ ਹੀ ਦੁੱਖ ਹੈ, ਉਹਦਾ ਵਿਛੋੜਾ ਹੀ ਦੁੱਖ ਹੈ। ਪਰ ਆਨੰਦ ਤੱਕ ਪਹੁੰਚ ਸਕੀਏ, ਕਰੀਏ ਕੀ? ਜਪ। ਜਪ ਕਿਸ ਦਾ ਕਰਨਾ ਹੈ? ਸੱਚ ਦਾ। ਜਪ ਕਦੋਂ ਕਰਨਾ ਹੈ? ਅੰਮ੍ਰਿਤ ਵੇਲੇ। ਔਰ ਜਪ ਕਿਵੇਂ ਕਰਨਾ ਹੈ? ਰਸਨਾ ਨਾਲ, ਹੋਰ ਕੋਈ ਤਰੀਕਾ ਨਹੀਂ, ਜ਼ਬਾਨ ਨਾਲ ਕਰਨਾ ਹੈ। ਰਸਨਾ ਗੀਦੀ ਬੋਲਤ ਰਾਮ। ਭਗਤ ਕਬੀਰ ਕਹਿੰਦੇ ਨੇ, ਕਬੀਰ ਮੇਰੀ ਸਿਮਰਨੇ ਰਸਨਾ ਉੱਪਰ ਰਾਮ। ਬਸ ਇਹੀ ਮੇਰੀ ਮਾਲਾ ਹੈ, ਜ਼ਬਾਨ ਚੱਲ ਰਹੀ ਹੈ, ਮਾਲਾ ਫਿਰ ਰਹੀ ਹੈ। ਔਰ ਕਹਿੰਦੇ ਨੇ ਜਪ ਜਦ ਆਨੰਦ ਬਣ ਜਾਏ, ਆਨੰਦ ਤੱਕ ਪਹੁੰਚ ਜਾਏ, ਫਿਰ ਜਦ ਰਸਨਾ ਵਾਹਿਗੁਰੂ ਵਾਹਿਗੁਰੂ ਆਖੇ ਤੇ ਬੜਾ ਰਸ ਹੈ। ਇੱਥੇ ਹੀ ਆ ਕੇ ਸਤਿਗੁਰੂ ਕਹਿੰਦੇ ਨੇ ਕਿ ਹੁਣ ਪ੍ਰਮਾਤਮਾ ਸਾਧਕ ਦੀ ਰਸਨਾ ਤੇ ਵਸ ਗਿਆ। ਪ੍ਰਭ ਜੀ ਬਸੇ ਸਾਧ ਕੀ ਰਸਨਾ। ਹੁਣ ਤੇ ਆਣ ਵਸਿਆ, ਹੁਣ ਤੇ ਆਣ ਬੈਠਾ, ਹੁਣ ਤੇ ਜਪ ਆਨੰਦ ਬਣ ਗਿਆ। ਹੁਣ ਨਿਰਾ ਜਪ ਨਹੀਂ ਹੈ, ਹੁਣ ਤੇ ਜਪ ਹੀ ਆਨੰਦ ਹੈ, ਜਪਦਾ ਤੇ ਆਨੰਦ ਹੈ। ਤਾਂ ਮੈਂ ਅਰਜ਼ ਕਰਾਂ, ਜਪ ਕਿਸ ਦਾ ਕਰਨਾ ਹੈ? ਸੱਚ ਦਾ। ਜਪ ਕਦੋਂ ਕਰਨਾ ਹੈ? ਅੰਮ੍ਰਿਤ ਵੇਲੇ। ਜਪ ਕਿਸ ਤਰ੍ਹਾਂ ਕਰਨਾ ਹੈ? ਰਸਨਾ ਨਾਲ। ਔਰ ਜਦ ਕੋਈ ਇਸ ਤਰ੍ਹਾਂ ਜਪ ਕਰੇ ਤਾਂ ਜਾਪ ਬਣ ਜਾਂਦਾ ਹੈ, ਉਹ ਝੁਕ ਜਾਂਦਾ ਹੈ, ਸਜਦੇ ਚਲਾ ਜਾਂਦਾ ਹੈ, ਨਿਰਮਾਣ ਹੋ ਜਾਂਦਾ, ਉਹਨੂੰ ਹੰਕਾਰ ਕਿਸੇ ਗੱਲ ਦਾ ਹੀ ਨਹੀਂ, ਝੁਕ ਗਿਆ, ਬਿਲਕੁਲ ਝੁਕ ਗਿਆ। ਤੇ ਜਦ ਜਪ ਜਾਪ ਬਣਦਾ ਹੈ, ਜਾਪ ਨੇ ਹੀ ਬੈਰਾਗ ਬਣ ਜਾਣਾ ਹੈ। ਹੁਣ ਦੁਨੀਆ ਦੀ ਕੋਈ ਸੰਪਦਾ, ਐਸ਼ੋ ਇਸ਼ਰਤ ਉਹਨੂੰ ਆਪਣੀ ਤਰਫ ਖਿੱਚ ਨਹੀਂ ਸਕੇਗੀ। ਸਭ ਕੁਝ ਹੁੰਦਿਆਂ ਹੋਇਆਂ ਬੈਰਾਗੀ ਰਹੇਗਾ, ਸਭ ਕੁਝ ਦੇ ਹੁੰਦਿਆਂ ਹੋਇਆਂ ਸੁਰਤ ਉੱਚੀ ਰਹੇਗੀ, ਉਖੜੀ ਹੋਈ ਰਹੇਗੀ। ਤੇ ਜਦ ਬੈਰਾਗ ਦੀ ਪੀੜਾ ਚੋਂ ਲੰਘਦਾ ਹੈ ਤੇ ਅੰਦਰੋਂ ਅਰਦਾਸ ਚੱਲ ਨਿਕਲਦੀ ਏ। ਇਸੇ ਅਰਦਾਸ ਨੂੰ ਸਤਿਗੁਰੂ ਕਹਿੰਦੇ ਨੇ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਜੋ ਉਸ ਬੈਰਾਗ ਚੋਂ ਪੈਦਾ ਹੁੰਦੀ ਹੈ। ਕਿਉਂਕਿ ਬੈਰਾਗ ਤੱਕ ਤੇ ਪਹੁੰਚ ਗਿਆ, ਹੁਣ ਅਰਦਾਸ ਕਰਦਾ ਹੈ, ਪ੍ਰਭੂ ਤੇਰਾ ਵਿਛੋੜਾ ਤੇ ਮਹਿਸੂਸ ਹੋ ਗਿਆ, ਹੁਣ ਤੇਰਾ ਮਿਲਾਪ ਮਹਿਸੂਸ ਹੋਵੇ। ਇੰਨੀ ਮੈਂ ਅਰਜ਼ ਕਰਾਂ, ਪਹਿਲੇ ਇੰਨਾ ਤੇ ਮਹਿਸੂਸ ਹੋਵੇ ਵੀ ਰੱਬ ਤੋਂ ਅਸੀਂ ਵਿਛੜੇ ਹੋਏ ਹਾਂ। ਮਨੁੱਖ ਨੂੰ ਕਿੱਥੇ ਮਹਿਸੂਸ ਹੁੰਦਾ? ਕੋਈ ਮਹਿਸੂਸ ਹੀ ਨਹੀਂ। ਪੁੱਤਰ ਤੋਂ ਵਿਛੜੇ ਮਹਿਸੂਸ ਹੁੰਦਾ ਹੈ, ਮਿੱਤਰ ਤੋਂ ਵਿਛੜੇ ਮਹਿਸੂਸ ਹੁੰਦਾ ਹੈ, ਪਰਿਵਾਰ ਤੋਂ ਵਿਛੜੇ ਮਹਿਸੂਸ ਹੁੰਦਾ ਹੈ, ਗੁਰੂ ਤੋਂ ਵਿਛੜੇ ਮਹਿਸੂਸ ਹੁੰਦਾ ਹੈ? ਪਰਮਾਤਮਾ ਤੋਂ ਵਿਛੜੇ ਮਨੁੱਖ ਕੋਈ ਮਹਿਸੂਸ ਹੁੰਦਾ ਹੈ? ਕਿਉਂ ਨਹੀਂ ਆਉਂਦਾ? ਜਪ ਹੀ ਕੋਈ ਨਹੀਂ। ਜਪ ਕਰੇ ਤੇ ਜਪ ਜਾਪ ਬਣੇਗਾ, ਜਾਪ ਕਰੇ ਤੇ ਜਾਪ ਬੈਰਾਗ ਬਣੇਗਾ, ਮਹਿਸੂਸ ਹੋਵੇਗਾ ਮੈਂ ਵਿਛੜਿਆ।
ਮੈਂ ਟੁੱਟਿਆ ਹੋਇਆ। ਤੇ ਜਿਉਂ ਉਸ ਨੂੰ ਵਿਛੋੜਾ ਮਹਿਸੂਸ ਹੋਵੇਗਾ, ਅਰਦਾਸ ਅੰਦਰੋਂ ਜਾਗੇਗੀ। ਹੋਰ ਕੁਝ ਕਰ ਨਹੀਂ ਸਕਦਾ, ਅਰਦਾਸ ਤੋਂ ਬਿਨਾਂ ਹੋਰ ਕੀ ਕਰ ਸਕਦਾ ਹੈ? ਹੋਰ ਬੰਦੇ ਕੋਲ ਹੈ ਕੀ? ਪ੍ਰਾਰਥਨਾ ਕਰਦਾ ਹੈ, ਕਹਿੰਦਾ, ਹੇ ਪ੍ਰਭੂ, ਆਪਣੇ ਕਰਮਾਂ ਨਾਲ ਤੇ ਮੈਨੂੰ ਇਤਨਾ ਮਹਿਸੂਸ ਹੋਇਆ ਕਿ ਮੈਂ ਤੈਥੋਂ ਵਿਛੜਿਆ ਹੋਇਆ, ਹੁਣ ਤੂੰ ਬਖਸ਼ਿਸ਼ ਕਰ ਤੇ ਬਖਸ਼ਿਸ਼ ਕਰਕੇ ਮੈਨੂੰ ਮਿਲ, ਰਹਿਮਤ ਕਰਕੇ ਤੂੰ ਮੈਨੂੰ ਮਿਲ। ਤੋ ਅਰਦਾਸ ਹੈ, ਪ੍ਰਾਰਥਨਾ ਹੈ। ਤੇ ਜਦ ਬੈਰਾਗੀ ਹਿਰਦੇ ਚੋਂ ਅਰਦਾਸ ਨਿਕਲਦੀ ਹੈ, ਹਮਰੀ ਕਰੋ ਹਾਥ ਦੇ ਰੱਛਾ, ਵਾਕਈ ਰੱਛਾ ਉਸ ਦੀ ਹੋ ਜਾਂਦੀ ਹੈ। ਅਰਦਾਸ ਵਿਅਰਥ ਜਾਂਦੀ ਨਹੀਂ, ਆਨੰਦ ਦਾ ਜਨਮ ਹੋ ਜਾਂਦਾ ਹੈ। ਆਨੰਦ ਦੀ ਮੋਹਰ ਲੱਗ ਗਈ, ਆਨੰਦ ਪ੍ਰਗਟ ਹੋ ਗਿਆ। ਆਨੰਦ ਕਿਸੇ ਪਦਾਰਥ ਤੋਂ ਨਹੀਂ ਮਿਲਦਾ, ਗੁਰੂ ਤੋਂ ਮਿਲਦਾ ਹੈ, ਪ੍ਰਭੂ ਤੋਂ ਮਿਲਦਾ ਹੈ, ਅਕਾਲ ਪੁਰਖ ਤੋਂ ਮਿਲਦਾ ਹੈ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਘਰ ਦੇ ਵਿੱਚ ਸੋਗ ਹੈ, ਗਮੀ ਹੈ, ਖੁਸ਼ੀ ਹੈ, ਕੋਈ ਵੀ ਸਮਾਗਮ ਹੈ, ਆਨੰਦ ਸਾਹਿਬ ਲਾਜ਼ਮੀ ਪੜ੍ਹਨਾ ਪੈਂਦਾ ਹੈ। ਇਸ ਵਾਸਤੇ ਕਿ ਐ ਬੰਦੇ, ਤੇਰੀ ਮੰਜ਼ਿਲ ਆਨੰਦ ਹੈ, ਤੂੰ ਪਹੁੰਚਣਾ ਆਨੰਦ ਤੱਕ ਹੈ, ਤੇਰੀ ਚਾਹਤ ਆਨੰਦ ਹੈ, ਇਹੀ ਤੇਰਾ ਠਿਕਾਣਾ ਹੈ, ਇਹੀ ਤੇਰਾ ਘਰ ਹੈ। ਔਰ ਜਦ ਕੋਈ ਆਨੰਦ ਦੇ ਚਲਾ ਜਾਂਦਾ ਹੈ, ਉੱਥੇ ਫਿਰ ਜਨਮ ਨਹੀਂ, ਮਰਨ ਨਹੀਂ, ਦੁੱਖ ਨਹੀਂ, ਸੰਤਾਪ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਨਾਨਕ ਬੱਧਾ ਘਰ ਤਹਾਂ, ਜਿੱਥੇ ਮਿਰਤ ਨਾ ਜਨਮ ਜਰਾ। ਹੁਣ ਆਨੰਦ ਦੇ ਵਿੱਚ ਘਰ ਬਣਾਇਆ, ਹੁਣ ਆਨੰਦ ਸਾਡਾ ਟਿਕਾਣਾ ਹੈ, ਹੁਣ ਆਨੰਦ ਤੱਕ ਅਸੀਂ ਪਹੁੰਚ ਗਏ। ਇਸ ਵਾਸਤੇ ਗੁਰੂ ਘਰ ਦੀ ਇਹ ਜਿਹੜੀ ਬਾਣੀ ਹੈ, ਇਤਨੀ ਪ੍ਰਮਾਣਿਕ ਹੋ ਗਈ ਆਨੰਦ, ਕਿ ਹਰ ਦੀਵਾਨ ਦੀ ਸਮਾਪਤੀ ਤੋਂ ਬਾਅਦ ਇਸ ਨੂੰ ਪੜ੍ਹਨਾ ਹੈ, ਤਾਂ ਕਿ ਬੰਦੇ ਨੂੰ ਚੇਤਾ ਰਹੇ, ਮੈਂ ਕਥਾ ਸੁਣੀ, ਮੈਂ ਕੀਰਤਨ ਸੁਣਿਆ, ਮੈਂ ਨਿਤਨੇਮ ਕੀਤਾ, ਮੈਂ ਜੋ ਕੁਝ ਵੀ ਧਾਰਮਿਕ ਕਰਮ ਕਰਦਾ, ਮੇਰੀ ਮੰਜ਼ਿਲ ਆਨੰਦ ਹੈ, ਮੈਂ ਪਹੁੰਚਣਾ ਆਨੰਦ ਤੱਕ ਹੈ। ਦੁੱਖ ਤੇ ਆਨੰਦ ਦੀ ਵਿਆਖਿਆ ਇਤਨੀ ਹੈ, ਜੋ ਦੁੱਖ ਦੇ ਚ ਹੈ, ਸੰਸਾਰ ਦੇ ਚ ਹੈ, ਜੋ ਆਨੰਦ ਦੇ ਚ ਹੈ, ਉਹ ਗੁਰੂ ਦੇ ਚ ਹੈ। ਬਸ ਇੰਨੀ ਗੱਲ ਹੈ। ਜੋ ਦੁੱਖ ਦੇ ਚ ਹੈ, ਉਹ ਜਗਤ ਦੇ ਚ ਹੈ, ਜੋ ਆਨੰਦ ਦੇ ਚ ਹੈ, ਉਹ ਪ੍ਰਮਾਤਮਾ ਦੇ ਚ ਹੈ। ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਮਿਹਰਾਂ ਵਰਤਾਵਣ, ਆਨੰਦ ਦਾ ਜੋ ਇਹ ਅਮਰ ਕਲਾਮ ਆਪ ਨੇ ਉਚਾਰਨ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜਾਂ ਬਾਣੀਆਂ ਦੇ ਰੂਪ ਵਿੱਚ ਆਨੰਦ ਸਾਹਿਬ ਸਾਡੇ ਸਾਹਮਣੇ ਰੱਖਿਆ। ਔਰ ਦੀਵਾਨ ਦੀ ਇਹ ਮਰਿਆਦਾ ਬਣ ਗਈ ਕਿ ਆਨੰਦ ਸਾਹਿਬ ਸਮਾਪਤੀ ਤੇ ਲਾਜ਼ਮੀ ਪੜ੍ਹਨਾ ਹੈ, ਲਾਜ਼ਮੀ ਪੜ੍ਹਨਾ ਹੈ, ਕਿਉਂਕਿ ਅਖੀਰ ਹੈ, ਸਾਡੀ ਮੰਜ਼ਿਲ ਹੈ, ਸਾਡਾ ਘਰ ਹੈ। ਸਤਿਗੁਰ ਰਹਿਮਤ ਕਰਨ ਕਿ ਸਾਡੀ ਰਸਨਾ ਜਪ ਕਰਨ ਲੱਗ ਪਏ ਤੇ ਰਸਨਾ ਦਾ ਜਾਪ ਹਿਰਦੇ ਦਾ ਜਾਪ ਬਣ ਜਾਏ, ਅੰਦਰੋਂ ਫਿਰ ਜਾਪ ਨਿਕਲੇ, ਨਿਰਮਾਣਤਾ ਪੈਦਾ ਹੋ ਜਾਏ।